ਕਮਿਸ਼ਨਰ ਪੁਲਿਸ ਹਮਸਾ ਸ਼੍ਰੀ ਗੁਰਪ੍ਰਸਾਦ ਸਿੰਘ ਜੀ ਪੁਲਰ ਦੀਆਂ ਅਦਤਾਂ ਤੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚੜ੍ਹੀ ਹੋਈ ਹੈ ਜਿਸ ਦੀ ਲੜ ਵਿੱਚ ਸੀਏ 2 ਅਤੇ ਸੀਏ 3 ਇਹਨਾਂ ਦੀਆਂ ਟੀਮਾਂ ਨੇ ਦੋ ਅਲੱਗ-ਅਲੱਗ ਕਿਸਾਂ ਚ ਦੋ ਵਿਅਕਤੀਆਂ ਨੂੰ ਫੜਿਆ ਹੈ ਜਿਨ੍ਹਾਂ ਕੋਲੋਂ 2 ਕਿਲੋ 14 ਗ੍ਰਾਮ ਅਫੀਮ ਫੜੀ ਹੈ ਔਰ ਇੱਕ ਪਿਸਤਲ ਰਿਕਵਰ ਕੀਤਾ 5 ਰਾਉਂਡ ਕੀਤੇ ਨੇ ਔਰ 10000 ਡਰਗ ਮਨੀ ਰਿਕਵਰ ਕੀਤੀ ਹੈ ਸਰ ਮੈਂ ਦੱਸਣਾ ਚਾਹਨਾ ਜਿਹੜੇ ਸੀਜੀਟੂ ਇੰਚਾਰਜ ਰਵਿਸ਼ਮਰ ਉਹਨਾਂ ਨੇ ਇੱਕ ਵਿਅਕਤੀ ਕਮਲਪ੍ਰੀਤ ਸਿੰਘ ਤਾਨੋਮਿੰਦਰ ਕੁਮਾਰ ਈਸ਼ਵਰਨਗਰ ਦਾ ਹੈਗਾ ਇਹਨੂੰ ਈਸ਼ਵਰਨਗਰ ਏਰੀਆ ਚੋਂ ਫੜਿਆ ਸੀਗਾ ਔਰ ਇੱਕ ਕੋ 160 ਗ੍ਰਾਮ ਹੈਰੋਇਨ ਮਿਲੀ ਸੀ ਔਰ ਬਾਅਦ ਵਿੱਚ ਜੋ ਪਿਸਟਲ ਰਿਕਵਰ ਕੀਤਾ ਹੈ ਤੇ ਕੋਲੋਂ ਔਰ 10000 ਡਰੱਗ ਮਨੀ ਤਾਂ ਮਿਲੀ ਸੀ ਔਰ ਇਹ ਮਕਦਮ ਜਿਹੜਾ ਦੋਸ਼ੀ ਹੈ ਇਸ ਤੇ ਪਹਿਲਾਂ ਵੀ ਚਾਰਜ ਕਰਨ ਦੇ ਦਜ ਨੇ ਔਰ ਇਹ ਕੈਂਡੀ ਕਿਸ ਤੇ ਮੁਕਤਮਾਨ ਦਰਜ ਹੋਇਆਗਾ ਔਰ ਇਸੇ ਤਰ੍ਹਾਂ ਚਾਰਜ ਸੀਏ 3 ਸਾਡੇ ਬਲਵਿੰਦਰ ਸਿੰਘ ਉਹਨਾਂ ਨੇ ਮਨਵਿੰਦਰ ਸਿੰਘ ਸਾਨੂੰ ਮਹਾਵੀਰ ਸਿੰਘ ਥਾਂਦੇ ਪਿੰਡ ਦਾ ਹੈਗਾ ਥਾਣਾ ਸਲਾਮਾਬਾਦ ਹੈ ਔਰ ਇਹਦੇ 26 ਸਾਲ ਦੇ ਕਰੀਬ ਉਮਰ ਹੈ ਔਰ ਇਹਦੇ ਕੋਲੋਂ 2 ਕਿਲੋ 14 ਗ੍ਰਾਮ ਹਫੀਮ ਫੜੀ ਹੈ ਔਰ ਇਹ ਜਿਹੜਾ ਦੋਸ਼ੀ ਹੈਗਾ ਕਰੀਬ 4 ਮਹੀਨੇ ਪਹਿਲਾਂ ਜੇਲ੍ਹ ਤੋਂ ਛੁੱਟ ਕੇ ਆਇਆ ਹੈਗਾ ਪਹਿਲਾਂ ਵੀ ਇਹ ਹਫੀਮ ਦੇ ਕੇਸ ਸੀ ਅੰਦਰ ਸੀਗਾ ਔਰ ਇਹ ਦੋਨੇ ਜਿਹੜੇ ਕੇਸਾਂ 'ਚ ਜਿਹੜੇ ਦੋਸ਼ੀ ਪੜੇ ਗਏ ਨੇ ਬਹੁਤ ਵਧੀਆ ਅਚੀਵਮੈਂਟ ਮੈਂ ਇਹਨੂੰ ਸਮਝਦਾ ਹੈਗਾ ਤੇ ਸਾਰੀ ਜਿਹੜੀ ਕਾਰਵਾਈ ਹੈਗੀ ਸਾਡੇ ਟੀਡੀਸੀਪੀ ਇਨਵੈਸਟੀਗੇਸ਼ਨ ਜਗਵੰਦਰ ਸਿੰਘ ਔਰ ਏਸੀਪੀ ਕ੍ਰਾਈਮ ਯਾਦਵੰਦਰ ਔਰ ਸੀਏਏ 3 ਤੇ ਬਲਵਿੰਦਰ ਸਿੰਘ ਔਰ ਅਵਿਕਵਾਹ ਹਟੇ ਸੀਏ 2 ਦੇ ਚਾਰਜ ਨੇ ਇਹਨਾਂ ਦੇ ਔਰ ਇਹਨਾਂ ਦੀ ਟੀਮ ਨੇ ਬਹੁਤ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਚਲਾਗਾ ਜੋ ਕੰਮ ਕੀਤਾ ਹੈ ਔਰ ਇਹਨਾਂ ਤੋਂ ਅਸੀਂ ਫਰਦਰ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਪਤਾ ਕਰ ਰਹੇ ਹਾਂ ਔਰ ਸਾਰਾ ਉਮੀਦ ਹੈ ਹੋਰ ਵੀ ਇਹਨਾਂ ਤੋਂ ਕਾਫੀ ਜਾਣਕਾਰੀਆਂ ਹਾਸਲ ਹੋਣਗੀਆਂ ਔਰ ਅਜਿਹੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਇਸ ਤਰ੍ਹਾਂ ਮੁਹਿੰਮ ਜਾਰੀ ਜਾਰੀ ਰਹੇਗੀ ਔਰ ਮੈਂ ਦੋਨੇ ਆਪਣੇ ਸੀ ਇਨਚਾਰਜ 3 ਔਰ 2 ਇਹਨਾਂ ਨੂੰ ਮੈਂ ਵਧਾਈ ਵੀ ਦਿੰਨਾ ਬਹੁਤ ਅੱਛਾ ਕੰਮ ਕੀਤਾ ਔਰ ਇਸੇ ਤਰ੍ਹਾਂ ਟੀਮ ਜਿਹੜੀ ਹੈਗੀ ਹੈ ਨੇ ਇਤਨਾ ਕੰਮ ਕਰ